ਭਗਤ ਕਬੀਰ ਸਾਹਿਬ ਜੀ ਤਾਣੀ ਬੁਣਦੇ ਨੇ ਆਪਣੇ ਘਰ ਦੇ ਵਿੱਚ।
ਤਾਣੀ ਬੁਣਦੇ ਨੇ ਆਪਣੇ ਘਰ ਦੇ ਵਿੱਚ, ਉਹਨਾਂ ਦੀ ਕਿਰਤ ਹੈ, ਉਹਨਾਂ ਦੀ ਮਿਹਨਤ ਹੈ,
ਉਹਨਾਂ ਦੀ ਕਿਰਤ ਹੈ, ਉਹਨਾਂ ਦੀ ਮਿਹਨਤ ਹੈ, ਉਹ ਉਹੀ ਗੁਜ਼ਾਰਾ ਕਰਦੇ ਨੇ, ਆਪਣਾ ਪਰਿਵਾਰ ਪਾਲਦੇ ਨੇ
ਗੁਜ਼ਾਰਾ ਕਰਦੇ ਨੇ, ਆਪਣਾ ਪਰਿਵਾਰ ਪਾਲਦੇ ਨੇ
ਤੇ ਨਾਲ ਨਾਲ ਪਰਮੇਸ਼ਰ ਦੀ ਬੰਦਗੀ ਕਰਦੇ ਨੇ।
ਤੇ ਨਾਲ ਨਾਲ ਪਰਮੇਸ਼ਰ ਦੀ ਬੰਦਗੀ ਕਰਦੇ ਨੇ।
ਤੇ ਇੱਕ ਦਿਨ ਕੀ ਹੋਇਆ,
ਕੀ ਹੋਇਆ,
ਭਗਤ ਕਬੀਰ ਸਾਹਿਬ ਜੀ ਤਾਣੀ ਬੁਣਦੇ ਨੇ,
ਕਬੀਰ ਸਾਹਿਬ ਜੀ ਤਾਣੀ ਬੁਣਦੇ ਨੇ,
ਇੱਕ ਬ੍ਰਾਹਮਣਾਂ ਦੀ ਪੰਡਤਾਂ ਦੀ ਮੰਡਲੀ
ਬ੍ਰਾਹਮਣਾਂ ਦੀ ਪੰਡਤਾਂ ਦੀ ਮੰਡਲੀ
ਤੀਰਥ ਯਾਤਰਾ ਦੇ ਲਈ ਗੰਗਾ ਦੇ ਲਈ ਜਾ ਰਹੀ ਹੈ ਇਸ਼ਨਾਨ ਕਰਨ ਵਾਸਤੇ।
ਤੀਰਥ ਯਾਤਰਾ ਦੇ ਲਈ ਗੰਗਾ ਦੇ ਲਈ ਜਾ ਰਹੀ ਹੈ ਇਸ਼ਨਾਨ ਕਰਨ ਵਾਸਤੇ।
ਤੇ ਗੁਰਮੁਖ ਪਿਆਰਿਓ,
ਗੁਰਮੁਖ ਪਿਆਰਿਓ,
ਇਹਨਾਂ ਨੇ ਮਜ਼ਾਕ ਮਜ਼ਾਕ ਦੇ ਵਿੱਚ ਕਿਹਾ, ਕਹਿੰਦੇ ਉਹ ਆਪਾਂ ਨਾਲ ਕਬੀਰ ਨੂੰ ਨਾ ਲੈ ਚੱਲੀਏ,
ਮਜ਼ਾਕ ਮਜ਼ਾਕ ਦੇ ਵਿੱਚ ਕਿਹਾ, ਕਹਿੰਦੇ ਉਹ ਆਪਾਂ ਨਾਲ ਨੂੰ ਨਾ ਲੈ ਚੱਲੀਏ,
ਕਿਉਂਕਿ ਭਗਤ ਕਬੀਰ ਸਾਹਿਬ ਜੀ ਦਾ ਨਾਮ ਬੜਾ ਉਸ ਵਕਤ ਹੈਗਾ ਸੀਗਾ,
ਕਿਉਂਕਿ ਭਗਤ ਕਬੀਰ ਸਾਹਿਬ ਜੀ ਦਾ ਨਾਮ ਬੜਾ ਹੈਗਾ ਸੀਗਾ,
ਵੀ ਨਾਲ ਆਪਾਂ ਜਲਾਹੇ ਨੂੰ ਲੈ ਚੱਲਦੇ ਹਾਂ,
ਨਾਲ ਆਪਾਂ ਜਲਾਹੇ ਨੂੰ ਲੈ ਚੱਲਦੇ ਹਾਂ,
ਇਹ ਵੀ ਆਪਣੇ ਨਾਲ ਗੰਗਾ ਦੇ ਇਸ਼ਨਾਨ ਕਰੀ ਆਏਗਾ।
ਇਹ ਵੀ ਆਪਣੇ ਨਾਲ ਗੰਗਾ ਦੇ ਇਸ਼ਨਾਨ ਕਰੀ ਆਏ।
ਤੇ ਭਗਤ ਕਬੀਰ ਸਾਹਿਬ ਜੀ ਦੇ ਕੋਲ ਗਏ
ਕਬੀਰ ਸਾਹਿਬ ਜੀ ਦੇ ਕੋਲ ਗਏ
ਤੇ ਭਗਤ ਕਬੀਰ ਸਾਹਿਬ ਜੀ ਨੂੰ ਕਹਿੰਦੇ, ਐ ਕਬੀਰ,
ਕਹਿੰਦੇ, ਐ ਕਬੀਰ,
ਤੇਰੇ ਕੋਲੇ ਅਸੀਂ ਕੰਮ ਆਏ ਹਾਂ।
ਤੇਰੇ ਕੋਲੇ ਅਸੀਂ ਕੰਮ ਆਏ ਹਾਂ।
ਭਗਤ ਕਬੀਰ ਸਾਹਿਬ ਜੀ ਕਹਿੰਦੇ, ਦੱਸੋ।
ਕਬੀਰ ਸਾਹਿਬ ਜੀ ਕਹਿੰਦੇ, ਦੱਸੋ।
ਕਹਿੰਦੇ ਗੱਲ ਇਉਂ ਹੈ ਵੀ ਅਸੀਂ ਜਾ ਰਹੇ ਹਾਂ ਗੰਗਾ ਮਈਆ ਤੇ ਇਸ਼ਨਾਨ ਕਰਨ ਵਾਸਤੇ,
ਗੱਲ ਇਉਂ ਹੈ ਵੀ ਅਸੀਂ ਜਾ ਰਹੇ ਹਾਂ ਗੰਗਾ ਮਈਆ ਤੇ ਇਸ਼ਨਾਨ ਕਰਨ ਵਾਸਤੇ,
ਵੀ ਅਸੀਂ ਚਾਹੁੰਦੇ ਹਾਂ ਵੀ ਜੇ ਤੂੰ ਸਾਡੇ ਨਾਲ ਚੱਲ ਪਵੇਂ, ਸਾਡੇ ਨਾਲ ਚੱਲੇ, ਇਸ਼ਨਾਨ ਕਰੇ ਤੂੰ ਵੀ,
ਚਾਹੁੰਦੇ ਹਾਂ ਵੀ ਜੇ ਤੂੰ ਸਾਡੇ ਨਾਲ ਚੱਲ ਪਏ, ਸਾਡੇ ਨਾਲ ਚੱਲੇ, ਇਸ਼ਨਾਨ ਕਰੇ ਤੂੰ ਵੀ,
ਤੇ ਨਾਲ ਹੀ ਸਾਡੇ ਮੁੜ ਆਏਗਾ।
ਤੇ ਨਾਲ ਹੀ ਸਾਡੇ ਮੁੜ ਆਏਗਾ।
ਇਹ ਤੂੰ ਸਾਰਾ ਦਿਨ ਤਾਣੀ ਬੁਣਦਾ ਰਹਿੰਦਾ, ਕੰਮ ਕਰਦਾ ਰਹਿੰਦਾ, ਘਰੋਂ ਬਾਹਰ ਨਹੀਂ ਨਿਕਲਦਾ, ਸਾਡੇ ਨਾਲ ਚੱਲ।
ਇਹ ਰਹਿੰਦਾ, ਕਰਦਾ ਬਾਹਰ ਨਹੀਂ ਨਿਕਲਦਾ, ਸਾਡੇ ਨਾਲ ਚੱਲ।
ਭਗਤ ਕਬੀਰ ਸਾਹਿਬ ਜੀ ਸਮਝ ਗਏ
ਕਬੀਰ ਸਾਹਿਬ ਜੀ ਸਮਝ ਗਏ
ਵੀ ਇਹ ਕਿਹੜੀ ਗੰਗਾ ਤੇ ਇਹਨਾਂ ਨੇ ਜਾਣਾ, ਕਿਹੜਾ ਇਹਨਾਂ ਨੇ ਇਸ਼ਨਾਨ ਕਰਨਾ, ਮੈਨੂੰ ਪਤਾ ਹੀ ਹੈ।
ਇਹ ਕਿਹੜੀ ਗੰਗਾ ਤੇ ਇਹਨਾਂ ਨੇ ਜਾਣਾ, ਕਿਹੜਾ ਇਹਨਾਂ ਨੇ ਇਸ਼ਨਾਨ ਕਰਨਾ, ਮੈਨੂੰ ਪਤਾ ਹੀ ਹੈ।
ਭਗਤ ਕਬੀਰ ਸਾਹਿਬ ਜੀ ਨੇ ਇੱਕ ਕੌੜ ਤੁੰਬਾ ਦਿੱਤਾ ਹੈ, ਕੌੜ ਤੁੰਬਾ।
ਕਬੀਰ ਸਾਹਿਬ ਜੀ ਨੇ ਇੱਕ ਕੌੜ ਤੁੰਬਾ ਦਿੱਤਾ ਹੈ, ਕੌੜ ਤੁੰਬਾ।
ਭਗਤ ਕਬੀਰ ਸਾਹਿਬ ਜੀ ਕਹਿੰਦੇ, ਦੇਖੋ ਪੰਡਤ ਜੀ,
ਕਬੀਰ ਸਾਹਿਬ ਜੀ ਕਹਿੰਦੇ, ਦੇਖੋ ਪੰਡਤ ਜੀ,
ਮੇਰਾ ਤੇ ਕੰਮ ਬਹੁਤ ਰਹਿੰਦਾ ਕਰਨ ਵਾਲਾ,
ਮੇਰਾ ਤੇ ਕੰਮ ਬਹੁਤ ਰਹਿੰਦਾ ਕਰਨ ਵਾਲਾ,
ਮੈਥੋਂ ਤੇ ਨਹੀਂ ਜਾ ਹੋਣਾ।
ਤੇ ਨਹੀਂ ਜਾ ਹੋਣਾ,
ਤੁਸੀਂ ਇੱਕ ਕੰਮ ਕਰੋ,
ਕੰਮ ਕਰੋ,
ਆ ਕੌੜ ਤੁੰਬਾ ਲੈ ਜਾਓ, ਇਹਦਾ ਇਸ਼ਨਾਨ ਕਰਵਾ ਲਿਆਇਓ, ਇਹਦਾ ਇਸ਼ਨਾਨ ਹੋ ਗਿਆ ਤੇ ਸਮਝ ਲੈਣਾ ਮੇਰਾ ਇਸ਼ਨਾਨ ਹੋ ਗਿਆ।
ਕੌੜ ਤੁੰਬਾ ਲੈ ਜਾਓ, ਇਹਦਾ ਇਸ਼ਨਾਨ ਕਰਵਾ ਲਿਆਈਓ, ਇਸ਼ਨਾਨ ਹੋ ਗਿਆ ਤਾਂ ਮੇਰਾ ਇਸ਼ਨਾਨ ਹੋ ਗਿਆ।
ਕਹਿੰਦੇ ਚਲੋ ਬਾਈ, ਤੇਰੀ ਮਰਜ਼ੀ ਹੈ, ਤੇਰੀ ਮੌਜ ਹੈ, ਅਸੀਂ ਤਾਂ ਚਾਹੁੰਦੇ ਸੀ ਤੂੰ ਸਾਡੇ ਨਾਲ ਜਾਵੇਂ
ਚਲੋ ਭਾਈ, ਤੇਰੀ ਮਰਜ਼ੀ ਹੈ, ਤੇਰੀ ਮੌਜ ਹੈ, ਅਸੀਂ ਤਾਂ ਚਾਹੁੰਦੇ ਸਾਡੇ ਨਾਲ ਜਾਵੇਂ
ਤੇ ਆਪਾਂ ਸਾਰੇ ਮਿਲ ਕੇ ਇਸ਼ਨਾਨ ਕਰਕੇ ਆਈਏ।
ਸਾਰੇ ਮਿਲ ਕੇ ਇਸ਼ਨਾਨ ਕਰਕੇ ਆਈਏ।
ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਮੈਂ ਜ਼ਰੂਰ ਤੁਹਾਡੇ ਨਾਲ ਜਾਣਾ ਸੀ, ਪਰ ਮੇਰਾ ਕੰਮ ਬਹੁਤ ਹੈ।
ਕਬੀਰ ਸਾਹਿਬ ਜੀ ਕਹਿੰਦੇ, ਤੁਹਾਡੇ ਨਾਲ ਜਾਣਾ ਸੀ, ਪਰ ਮੇਰਾ ਕੰਮ ਬਹੁਤ ਹੈ।
ਚਲੋ ਇਹਨਾਂ ਨੇ ਭਗਤ ਕਬੀਰ ਸਾਹਿਬ ਜੀ ਤੋਂ ਕੌੜ ਤੁੰਬਾ ਪਕੜਿਆ
ਚਲੋ ਇਹਨਾਂ ਨੇ ਭਗਤ ਕਬੀਰ ਸਾਹਿਬ ਜੀ ਤੋਂ ਕੌੜ ਤੁੰਬਾ ਪਕੜਿਆ,
ਤੇ ਆਪਣੇ ਨਾਲ ਲਿਆ, ਗੰਗਾ ਤੇ ਗਏ
ਨਾਲ ਲਿਆਏ, ਗੰਗਾ ਤੇ ਗਏ
ਤੇ ਇਹਨਾਂ ਨੇ ਗੁਰਮੁਖ ਪਿਆਰੇ ਚੁੰਬੇ ਲਾਏ, ਵੱਡੇ ਵੱਡੇ
ਤੇ ਇਹਨਾਂ ਨੇ ਗੁਰਮੁਖ ਪਿਆਰੇ ਚੁੰਬੇ ਲਾਏ, ਵੱਡੇ ਵੱਡੇ
ਵੱਡੇ ਵੱਡੇ ਚੁੰਬੇ ਲਾਏ,
ਵੱਡੇ ਵੱਡੇ ਚੁੰਬੇ ਲਾਏ,
ਇਸ਼ਨਾਨ ਕੀਤਾ, ਹੋਰ ਬੜਾ ਪਾਠ ਪੂਜਾ ਕੀਤਾ,
ਇਸ਼ਨਾਨ ਕੀਤਾ, ਬੜਾ ਪਾਠ ਪੂਜਾ ਕੀਤਾ,
ਬੜੇ ਕਰਮ ਕਾਂਡ ਕੀਤੇ
ਬੜੇ ਕਰਮ ਕਾਂਡ ਕੀਤੇ,
ਤੇ ਇਸ਼ਨਾਨ ਕੀਤਾ। ਤੇ ਗੁਰਮੁਖ ਪਿਆਰਿਓ ਇੱਕ ਆਪਣੇ ਵਰਗਾ ਮਜ਼ਾਕੀਆ
ਇਸ਼ਨਾਨ ਕੀਤਾ। ਤੇ ਗੁਰਮੁਖ ਪਿਆਰਿਓ ਇੱਕ ਆਪਣੇ ਵਰਗਾ ਮਜ਼ਾਕੀਆ
ਚਲਾਕੀ ਦੇ ਨਾਲ ਬੋਲਦਾ, ਕਹਿੰਦਾ ਓਏ ਆਪਾਂ ਤੇ ਇਸ਼ਨਾਨ ਕਰ ਲਿਆ ਏ,
ਚਲਾਕੀ ਦੇ ਨਾਲ ਬੋਲਦਾ, ਕਹਿੰਦਾ ਓਏ ਆਪਾਂ ਤੇ ਇਸ਼ਨਾਨ ਕਰ ਲਿਆ ਏ,
ਉਹ ਜਲਾਹੇ ਦਾ ਕੌੜ ਤੁੰਬਾ ਰਹਿ ਗਿਆ
ਲਾਹੇ ਦਾ ਕੌੜ ਤੁੰਬਾ ਰਹਿ ਗਿਆ,
ਤੇ ਉਹਦਾ ਵੀ ਇਸ਼ਨਾਨ ਕਰਾ ਲਈਏ।
ਉਹਦਾ ਵੀ ਇਸ਼ਨਾਨ ਕਰਾ ਲਈਏ।
ਉਹਨੇ ਕਿਹਾ ਸੀਗਾ।
ਉਹਨੇ ਕਿਹਾ ਚਲੋ ਕੌੜ ਤੁੰਬਾ ਗੰਗਾ ਦੇ ਪਾਣੀ ਦੇ ਵਿੱਚ ਡੁਬੋਇਆ ਤੇ ਇਸ਼ਨਾਨ ਕਰਾਇਆ ਤੇ ਇਸ਼ਨਾਨ ਕਰਕੇ ਵਾਪਸ ਆ ਗਏ।
ਚਲੋ ਕੌੜ ਤੁੰਬਾ ਗੰਗਾ ਦੇ ਪਾਣੀ ਦੇ ਵਿੱਚ ਡੁਬੋਇਆ ਤੇ ਇਸ਼ਨਾਨ ਕਰਾਇਆ ਤੇ ਇਸ਼ਨਾਨ ਕਰਕੇ ਵਾਪਸ ਆ ਗਏ। ਭਗਤ ਕਬੀਰ ਸਾਹਿਬ ਜੀ ਦੇ ਕੋਲ ਵਾਪਸ ਆਏ ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਆਓ ਜੀ, ਜੀ ਆਇਆਂ ਨੂੰ, ਤੁਸੀਂ ਇਸ਼ਨਾਨ ਕਰਕੇ ਆਏ ਹੋ, ਗੰਗਾ ਤੇ ਜਾ ਕੇ ਆਏ ਹੋ, ਇਸ਼ਨਾਨ ਯਾਤਰਾ ਵਧੀਆ ਹੋਈ?
ਕਬੀਰ ਸਾਹਿਬ ਜੀ ਦੇ ਕੋਲ ਵਾਪਸ ਆਏ ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਆਓ ਜੀ, ਜੀ ਆਇਆਂ ਨੂੰ, ਇਸ਼ਨਾਨ ਕਰਕੇ ਆਏ ਹੋ, ਗੰਗਾ ਤੇ ਜਾ ਕੇ ਆਏ ਹੋ, ਇਸ਼ਨਾਨ ਯਾਤਰਾ ਵਧੀਆ ਹੋਈ, ਟੌਪ ਦੀ ਵਧੀਆ ਹੋਈ ਯਾਤਰਾ ਸਾਡੀ।
ਕਹਿੰਦੇ ਜੀ ਪੂਰੀ ਟੌਪ ਦੀ ਹੋਈ ਹੈ, ਵਧੀਆ ਹੋਈ ਹੈ ਯਾਤਰਾ ਸਾਡੀ। ਕਹਿੰਦੇ ਆਹ ਲੈ ਆਪਣਾ ਕੌੜ ਤੁੰਬਾ,
ਕਹਿੰਦੇ ਆਹ ਲੈ ਆਪਣਾ ਕੌੜ ਤੁੰਬਾ,
ਤੈਂ ਕਿਹਾ ਸੀ ਵੀ ਇਹਦਾ ਇਸ਼ਨਾਨ ਕਰਾ ਦਿਓ ਤੇ ਮੇਰਾ ਇਸ਼ਨਾਨ ਹੋ ਜਾਏਗਾ,
ਤੈਂ ਕਿਹਾ ਸੀ ਇਹਦਾ ਇਸ਼ਨਾਨ ਕਰਾ ਦੇ ਤੇ ਮੇਰਾ ਇਸ਼ਨਾਨ ਹੋ ਜਾਏਗਾ,
ਤੇ ਅਸੀਂ ਇਹਦਾ ਇਸ਼ਨਾਨ ਕਰਾ ਲਿਆਏ ਤੇ ਆਹ ਆਪਣੀ ਇਮਾਨਤ ਸਾਂਭ ਲੈ।
ਇਸ਼ਨਾਨ ਕਰਾ ਲਿਆਏ ਤੇ ਆਹ ਸਭ ਆਪਣੀ ਇਮਾਰਤ ਸਾਂਭ ਲੈ।
ਭਗਤ ਕਬੀਰ ਸਾਹਿਬ ਜੀ ਦਾ ਉਪਦੇਸ਼, ਭਗਤ ਕਬੀਰ ਸਾਹਿਬ ਜੀ ਦਾ ਸਮਝਾਉਣ ਦਾ ਇੱਕ ਤਰੀਕਾ ਬੜੇ ਕਮਾਲ ਦਾ ਸੀਗਾ।
ਕਬੀਰ ਸਾਹਿਬ ਉਪਦੇਸ਼, ਕਬੀਰ ਸਾਹਿਬ ਜੀ ਦਾ ਸਮਝਾਉਣ ਦਾ ਇੱਕ ਤਰੀਕਾ ਬੜੇ ਕਮਾਲ ਦਾ ਸੀਗਾ।
ਭਗਤ ਕਬੀਰ ਸਾਹਿਬ ਜੀ ਕਹਿੰਦੇ ਇੱਕ ਮਿੰਟ ਰੁਕੋ ਪੰਡਤ ਜੀ,
ਕਬੀਰ ਸਾਹਿਬ ਜੀ ਕਹਿੰਦੇ ਇੱਕ ਮਿੰਟ ਰੁਕੋ ਪੰਡਤ ਜੀ,
ਕੋਈ ਛੋਟੀ ਮੋਟੀ ਗੱਲ ਥੋੜ੍ਹੀ ਹੈ, ਇਹ ਕੌੜ ਤੁੰਬ ਹੈ, ਗੰਗਾ ਮਈਆ ਤੇ ਜਾ ਕੇ ਆਏ ਹੈ, ਗੰਗਾ ਦੇ ਵਿੱਚ ਇਸ਼ਨਾਨ ਕਰਕੇ ਆਏ ਹੈ, ਇਹ ਪਵਿੱਤਰ ਹੋ ਗਿਆ ਹੈ, ਇਹਦੇ ਵਿੱਚੋਂ ਕੁੜੱਤਣ, ਇਹਦੇ ਵਿੱਚੋਂ ਜ਼ਹਿਰ ਨਿਕਲ ਗਈ ਹੋਣੀ ਹੈ, ਆਪਾਂ ਇਹਨੂੰ ਛਕਦੇ ਹਾਂ, ਇਹ ਪ੍ਰਸ਼ਾਦ ਬਣ ਗਿਆ,
ਮੋਟੀ ਗੱਲ ਥੋੜੀ ਹੈ, ਇਹ ਗੰਗਾ ਮਈਆ ਤੇ ਜਾ ਕੇ ਆਇਆ ਹੈ, ਗੰਗਾ ਦੇ ਵਿੱਚ ਇਸ਼ਨਾਨ ਕਰਕੇ ਆਇਆ ਹੈ, ਹੋ ਗਿਆ ਹੈ, ਇਹਦੇ ਵਿੱਚੋਂ ਕੁੜੱਤਣ ਜ਼ਹਿਰ ਨਿਕਲ ਗਈ ਹੋਣੀ ਹੈ, ਆਪਾਂ ਇਹਨੂੰ ਛਕਦੇ ਹਾਂ, ਪ੍ਰਸ਼ਾਦ ਬਣ ਗਿਆ,
ਇਹ ਪ੍ਰਸ਼ਾਦ ਦਾ ਰੂਪ ਧਾਰਨ ਕਰ ਗਿਆ।
ਇਹ ਪ੍ਰਸ਼ਾਦ ਦਾ ਰੂਪ ਧਾਰਨ ਕਰ ਗਿਆ।
ਤੇ ਗੁਰਮੁਖ ਪਿਆਰਿਓ ਭਗਤ ਕਬੀਰ ਸਾਹਿਬ ਜੀ ਨੇ ਇਹਦੇ ਛੋਟੇ ਛੋਟੇ ਪੀਸ ਕੀਤੇ, ਫਾੜੀਆਂ ਕੀਤੀਆਂ,
ਗੁਰਮੁਖ ਪਿਆਰਿਓ ਭਗਤ ਕਬੀਰ ਸਾਹਿਬ ਜੀ ਨੇ ਛੋਟੇ ਛੋਟੇ ਪੀਸ ਕੀਤੇ, ਫਾੜੀਆਂ ਕੀਤੀਆਂ,
ਇੱਕ ਇੱਕ ਪੀਸ ਹੈ ਜਿਹੜਾ ਸਾਰੇ ਹੀ ਪੰਡਤਾਂ ਨੂੰ ਵਰਤਾ ਦਿੱਤਾ ਹੈ।
ਇੱਕ ਪੀਸ ਹੈ ਜਿਹੜਾ ਸਾਰੇ ਹੀ ਪੰਡਤਾਂ ਨੂੰ ਵਰਤਾ ਦਿੱਤਾ ਹੈ।
ਕਹਿੰਦੇ ਛਕੋ।
ਕਹਿੰਦੇ ਛਕੋ।
ਤੇ ਗੁਰਮੁਖ ਪਿਆਰਿਓ ਹੁਣ ਭਗਤ ਕਬੀਰ ਸਾਹਿਬ ਜੀ ਦੀ ਗੱਲ ਮੋੜ ਨਾ ਸਕੇ ਤੇ ਹੁਣ ਜਦੋਂ ਮੂੰਹ ਤੇ ਰੱਖਿਆ ਤੇ ਕੌੜਾ ਹੈ।
ਪਿਆਰਿਓ ਹੁਣ ਭਗਤ ਕਬੀਰ ਸਾਹਿਬ ਜੀ ਦੀ ਗੱਲ ਮੋੜ ਨਾ ਸਕੇ ਤੇ ਮੂੰਹ ਤੇ ਰੱਖਿਆ ਤੇ ਕੌੜਾ,
ਕਹਿੰਦੇ ਜੀ ਇਹ ਤੇ ਕੌੜਾ ਹੈ,
ਕਹਿੰਦੇ ਜੀ ਇਹ ਤੇ ਕੌੜਾ ਹੈ,
ਇਹ ਤੇ ਜ਼ਹਿਰ ਹੈ, ਇਹਦੇ ਨਾਲ ਤੇ ਸਾਡੀ ਮੌਤ ਹੋ ਜਾਣੀ, ਅਸੀਂ ਮਰ ਜਾਣਾ।
ਜ਼ਹਿਰ ਹੈ, ਇਹਦੇ ਨਾਲ ਤੇ ਸਾਡੀ ਮੌਤ ਹੋ ਜਾਣੀ, ਅਸੀਂ ਮਰ ਜਾਣਾ।
ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਇਹ ਕਿਵੇਂ ਹੋ ਸਕਦਾ, ਇਹ ਕੌੜਾ ਕਿਵੇਂ ਹੋਇਆ?
ਕਬੀਰ ਸਾਹਿਬ ਜੀ ਕਹਿੰਦੇ ਇਹ ਕਿਵੇਂ ਹੋ ਕੌੜਾ ਕਿਵੇਂ ਹੋਇਆ?
ਤੇ ਬ੍ਰਾਹਮਣ ਕਹਿੰਦੇ ਦੇਖੋ ਜੀ ਇਹ ਕੌੜ ਤੁੰਬਾ ਹੈ, ਇਹਨੂੰ ਜਿੰਨਾ ਮਰਜ਼ੀ ਨਵਾ ਲਓ, ਜਿੰਨਾ ਮਰਜ਼ੀ ਧੋ ਲਓ, ਇਹਦੇ ਵਿੱਚ ਮਠਿਆਸ ਨਹੀਂ ਆਏਗੀ,
ਬ੍ਰਾਹਮਣ ਕਹਿੰਦੇ ਦੇਖੋ ਜੀ ਇਹ ਹੈ, ਇਹਨੂੰ ਜਿੰਨਾ ਮਰਜ਼ੀ ਨਵਾ ਲਓ, ਜਿੰਨਾ ਮਰਜ਼ੀ ਧੋ ਲਓ, ਇਹਦੇ ਵਿੱਚ ਮਠਿਆਸ ਨਹੀਂ ਆਏਗੀ,
ਇਹਨੇ ਕੌੜੇ ਦਾ ਕੌੜਾ ਹੀ ਰਹਿਣਾ ਹੈ।
ਇਹਨੇ ਕੌੜੇ ਦਾ ਕੌੜਾ ਹੀ ਰਹਿਣਾ ਹੈ।
ਤੇ ਭਗਤ ਕਬੀਰ ਸਾਹਿਬ ਜੀ ਇੱਥੇ
ਤੇ ਭਗਤ ਕਬੀਰ ਸਾਹਿਬ ਜੀ ਇੱਥੇ
ਆਪਣੀ ਬਾਣੀ ਦੇ ਰਾਹੀਂ, ਆਪਣੇ ਉਪਦੇਸ਼ ਦੇ ਰਾਹੀਂ ਇਹਨਾਂ ਪੰਡਤਾਂ ਨੂੰ ਉਪਦੇਸ਼ ਦਿੰਦੇ ਨੇ।
ਬਾਣੀ ਦੇ ਰਾਹੀਂ, ਆਪਣੇ ਉਪਦੇਸ਼ ਦੇ ਰਾਹੀਂ ਇਹਨਾਂ ਪੰਡਤਾਂ ਨੂੰ ਉਪਦੇਸ਼ ਦਿੰਦੇ ਨੇ, ਕਹਿੰਦੇ ਐ ਪੰਡਤ ਜੀ,
ਕਹਿੰਦੇ ਐ ਪੰਡਤ ਜੀ, ਵੈਸੇ ਤੇ ਤੁਸੀਂ ਬੜੇ ਵਿਦਵਾਨ ਹੋ, ਵਿੱਦਿਆ ਦੇ ਧਨੀ ਹੋ, ਚਾਰ ਵੇਦ ਛੇ ਸ਼ਸਤਰਾਂ ਦੇ ਗਿਆਤਾ ਹੋ,
ਵੈਸੇ ਤੇ ਤੁਸੀਂ ਬੜੇ ਵਿਦਵਾਨ ਹੋ, ਵਿੱਦਿਆ ਦੇ ਧਨੀ ਹੋ, ਚਾਰ ਵੇਦ ਛੇ ਸ਼ਸਤਰਾਂ ਦੇ ਗਿਆਤਾ ਹੋ,
ਪਰ ਹਕੀਕਤ ਇਹ ਹੈ, ਸੱਚ ਇਹ ਹੈ, ਅਸੀਂ ਇਸ਼ਨਾਨ ਕਰਕੇ ਆਏ ਹਾਂ,
ਪਰ ਹਕੀਕਤ ਇਹ ਹੈ, ਸੱਚ ਇਹ ਹੈ, ਅਸੀਂ ਇਸ਼ਨਾਨ ਕਰਕੇ ਆਏ ਹਾਂ,
ਵੱਡੇ ਵੱਡੇ ਚੁੰਬੇ ਲਾਏ ਨੇ, ਪਰ ਬੰਦੇ ਦਾ ਜਿਹੜਾ ਮਨ ਆ ਨਾ, ਭਾਵ ਜਿਹੜਾ ਤੁਹਾਡਾ ਮਨ ਹੈ,
ਵੱਡੇ ਵੱਡੇ ਚੁੰਬੇ ਲਾਏ ਨੇ, ਪਰ ਬੰਦੇ ਦਾ ਜਿਹੜਾ ਮਨ ਆ ਨਾ, ਭਾਵ ਜਿਹੜਾ ਤੁਹਾਡਾ ਮਨ ਹੈ,
ਉਹ ਇਸ ਕੌੜ ਤੁੰਬੇ ਦੀ ਤਰ੍ਹਾਂ ਕੌੜਾ ਹੀ ਹੈ, ਕੜਤਨੀ ਹੈ, ਜ਼ਹਿਰੀ ਹੈ ਇਹਦੇ ਅੰਦਰ।
ਉਹ ਇਸ ਕੌੜ ਤੁੰਬੇ ਦੀ ਤਰ੍ਹਾਂ ਕੌੜੀ ਹੈ, ਜ਼ਹਿਰੀ ਹੈ ਇਹਦੇ ਅੰਦਰ।
ਕਹਿੰਦੇ ਇਹ ਕਿਵੇਂ ਹੋ ਸਕਦਾ?
ਇਹ ਕਿਵੇਂ ਹੋ ਸਕਦਾ?
ਕਹਿੰਦੇ ਹੋ ਸਕਦਾ ਹੈ।
ਹੋ ਸਕਦਾ
ਜੇ ਇਹ ਗੰਗਾ ਤੇ ਜਾ ਕੇ ਮਿੱਠਾ ਨਹੀਂ ਹੋ ਸਕਿਆ, ਇਹਦੇ ਵਿੱਚੋਂ ਜ਼ਹਿਰ ਨਹੀਂ ਗਈ, ਤੇ ਤੁਹਾਡੇ ਅੰਦਰੋਂ ਜ਼ਹਿਰ ਕਿੱਦਾਂ ਨਿਕਲ ਗਈ?
ਜੇ ਇਹ ਗੰਗਾ ਤੇ ਜਾ ਕੇ ਮਿੱਠਾ ਨਹੀਂ ਹੋ ਸਕਿਆ, ਜ਼ਹਿਰ ਨਹੀਂ ਗਈ, ਤੇ ਤੁਹਾਡੇ ਅੰਦਰੋਂ ਜ਼ਹਿਰ ਕਿੱਦਾਂ ਨਿਕਲ ਗਿਆ?
ਕਦੇ ਗੁਰਬਾਣੀ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਜਲ ਕੈ ਮੱਜਨ ਜੇ ਗਤ ਹੋਵੈ,
ਗੁਰਬਾਣੀ ਨੂੰ ਪੜ੍ਹੋ, ਮਹਾਰਾਜ ਕਹਿੰਦੇ, ਜਲ ਕੈ ਜੇ ਧੋਵੈ
ਨਿਤ ਨਿਤ ਮੇਂਢਕ ਨਾਵੈ,
ਨਿਤ ਨਿਤ ਮੇਂਢਕ ਨਾਵੈ,
ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵੈ।
ਜੈਸੇ ਮੇਂਢਕ ਤੈਸੇ ਨਰ ਫਿਰ ਫਿਰ ਜੋਨੀ ਆਵੈ।
ਇਸ਼ਨਾਨ ਕਰਨ ਦੇ ਨਾਲ, ਨਹਾਉਣ ਦੇ ਨਾਲ ਕਦੇ ਵੀ ਅੰਦਰੋਂ ਮੈਲ ਨਹੀਂ ਜਾਏਗੀ, ਮਨ ਸਾਡਾ ਪਵਿੱਤਰ ਨਹੀਂ ਹੋਏਗਾ, ਨਿਰਮਲ ਨਹੀਂ ਹੋਏਗਾ।
ਇਸ਼ਨਾਨ ਕਰਨ ਦੇ ਨਾਲ, ਨਹਾਉਣ ਦੇ ਨਾਲ ਕਦੇ ਵੀ ਅੰਦਰੋਂ ਮੈਲ ਨਹੀਂ ਜਾਏਗੀ, ਮਨ ਸਾਡਾ ਪਵਿੱਤਰ ਨਹੀਂ ਹੋਏਗਾ, ਨਿਰਮਲ ਨਹੀਂ ਹੋਏਗਾ।
ਅੰਤਰ ਮੈਲ ਜੇ ਤੀਰਥ ਨਹਾਵੈ,
ਅੰਤਰ ਮੈਲ ਜੇ ਤੀਰਥ ਨਹਾਵੈ,
ਅੰਦਰ ਮੈਲ ਆ ਸਾਡੇ, ਤੀਰਥਾਂ ਤੇ ਨਹਾਉਂਦਾ ਫਿਰਦਾ।
ਅੰਦਰ ਮੈਲ ਆ ਸਾਡੇ ਤੀਰਥਾਂ ਤੇ ਨਹਾਉਂਦਾ ਫਿਰਦਾ।
ਕਾਇਆ ਮਾਂਜਸ ਕੌਣ ਗੁਣਾ ਜੋ ਘਟ ਭੀਤਰ ਹੈ ਮਲਨਾ।
ਕਾਇਆ ਮਾਂਝ ਕੌਣ ਗੁਣਾ ਜੋ ਭੀਤਰ ਹੈ ਜੀ ਕਹਿੰਦੇ ਹੈ ਤੇ ਅੰਦਰੋਂ ਅਸੀਂ ਗੰਦੇ ਆ, ਅੰਦਰੋਂ ਮੈਲੇ ਆ।
ਭਗਤ ਜੀ ਕਹਿੰਦੇ ਨੇ, ਹੈ ਤੇ ਅੰਦਰੋਂ ਅਸੀਂ ਗੰਦੇ ਆ ਨਾ, ਅੰਦਰੋਂ ਮੈਲੇ ਆ। ਕਬੀਰ ਬਾਹਰ ਕੰਚਨ ਬਾਹਰਾ, ਭੀਤਰ ਭਰੀ ਪੰਗਾ, ਅੰਦਰ ਗੰਦਗੀ ਆ ਸਾਡੇ।
ਕਬੀਰ ਬਾਹਰ ਬਾਹਰਾ ਭੀਤਰ ਗੰਦਗੀ ਆ ਸਾਡੇ।
ਸਾਡਾ ਇਸ਼ਨਾਨ ਕੁੰਚਰ ਦੀ ਤਰ੍ਹਾਂ ਹੈ, ਸਾਡਾ ਇਸ਼ਨਾਨ ਇੱਕ ਗਧੇ ਦੀ ਤਰ੍ਹਾਂ ਹੈ।
ਸਾਡਾ ਇਸ਼ਨਾਨ ਕੁੰਜਰ ਦੀ ਤਰ੍ਹਾਂ ਹੈ, ਸਾਡਾ ਇਸ਼ਨਾਨ ਗਧੇ ਦੀ ਤਰ੍ਹਾਂ ਹੈ।
ਉਹ ਪਿਆਰਿਓ,
ਪਿਆਰਿਓ,
ਨਹਾਉਣ ਦੇ ਨਾਲ
ਨਹਾਉਣ ਦੇ ਨਾਲ
ਕੱਲਾ ਤਨ ਧੋਣ ਦੇ ਨਾਲ ਗੱਲ ਨਹੀਂ ਬਣੇਗੀ।
ਕੱਲਾ ਤਨ ਧੋਣ ਦੇ ਨਾਲ ਗੱਲ ਨਹੀਂ ਬਣੇਗੀ।
ਭਗਤ ਕਬੀਰ ਸਾਹਿਬ ਜੀ ਨੇ ਜਦੋਂ ਭਿਉਂ ਭਿਉਂ ਛਿੱਤਰ ਇਹਨਾਂ ਦੇ ਮਾਰੇ, ਬਾਣ ਮਾਰੇ,
ਭਗਤ ਕਬੀਰ ਸਾਹਿਬ ਜੀ ਨੇ ਜਦੋਂ ਭਿਉਂ ਭਿਉਂ ਇਹਨਾਂ ਦੇ ਮਾਰੇ, ਬਾਣ ਮਾਰੇ,
ਵੀ ਤੁਸੀਂ ਕਦੇ ਆਪਣੇ ਮਨਾਂ ਦੇ ਵੱਲ ਝਾਤੀ ਮਾਰ ਕੇ ਵੇਖੋ, ਤੁਹਾਡੇ ਅੰਦਰੋਂ ਨਫ਼ਰਤ ਚਲੀ ਗਈ,
ਤੁਸੀਂ ਕਦੇ ਆਪਣੇ ਮਨਾਂ ਦੇ ਵੱਲ ਝਾਤੀ ਮਾਰ ਕੇ ਵੇਖੋ, ਤੁਹਾਡੇ ਅੰਦਰੋਂ ਨਫ਼ਰਤ ਚਲੀ ਗਈ,
ਈਰਖਾ ਚਲੀ ਗਈ, ਘਮੰਡ ਚਲਿਆ ਗਿਆ, ਕੋਈ ਜਾਤ ਦਾ ਅਭਿਮਾਨ ਨਿਕਲ ਗਿਆ ਅੰਦਰੋਂ।
ਈਰਖਾ ਚਲੀ ਗਈ, ਘਮੰਡ ਚਲਿਆ ਗਿਆ, ਜਾਤ ਦਾ ਅਭਿਮਾਨ ਨਿਕਲ ਗਿਆ ਅੰਦਰੋਂ।
ਕਹਿੰਦੇ ਨਹੀਂ।
ਕਹਿੰਦੇ ਨਹੀਂ, ਕਹਿੰਦੇ ਫਿਰ ਨਹਾਉਣ ਦਾ ਕੀ ਫਾਇਦਾ,
ਕਹਿੰਦੇ ਫਿਰ ਨਹਾਉਣ ਦਾ ਕੀ ਫਾਇਦਾ ਹੈ, ਕੀ ਫਾਇਦਾ ਚੁੰਬੇ ਲਾਉਣ ਦਾ?
ਕੀ ਫਾਇਦਾ ਚੁੰਬੇ ਲਾਉਣ ਦਾ?
ਹਜੇ ਤੁਸੀਂ ਵੀ ਇਸ ਕੌੜ ਤੂੰਬੇ ਦੀ ਤਰ੍ਹਾਂ ਕੌੜੇ ਆ।
ਹਜੇ ਤੁਸੀਂ ਵੀ ਇਸ ਕੌੜ ਤੁੰਬੇ ਦੀ ਤਰ੍ਹਾਂ ਕੌੜੀ।
ਆਖੋ ਸਤਨਾਮ।
ਸਤਨਾਮ, ਗੱਲ ਨਹੀਂ ਬਣੀ ਅੱਜ।
ਗੱਲ ਨਹੀਂ ਬਣੀ ਅੱਜ। ਹਾਂ, ਇੱਕ ਗੱਲ ਹੈ, ਸਾਡਾ ਤਨ ਗੰਦਾ ਹੋ ਜਾਏ, ਸਾਡੇ ਤਨ ਤੇ ਪਾਏ ਹੋਏ ਵਸਤਰ ਗੰਦੇ ਹੋ ਜਾਣ, ਪਾਣੀ ਦੇ ਨਾਲ ਧੋਤੇ ਜਾ ਸਕਦੇ ਨੇ।
ਹਾਂ, ਇੱਕ ਗੱਲ ਹੈ, ਤਨ ਗੰਦਾ ਹੋ ਜਾਏ, ਸਾਡੇ ਪਾਏ ਹੋਏ ਵਸਤਰ ਗੰਦੇ ਹੋ ਜਾਣ, ਪਾਣੀ ਦੇ ਨਾਲ ਧੋਤੇ ਜਾ ਸਕਦੇ ਨੇ।
ਪਰ ਗੁਰਮੁਖ ਪਿਆਰਿਓ, ਜਿਹੜਾ ਸਾਡਾ ਮਨ ਆ ਨਾ,
ਪਰ ਗੁਰਮੁਖ ਪਿਆਰਿਓ, ਜਿਹੜਾ ਸਾਡਾ ਮਨ ਆ ਨਾ,
ਮਨ ਮਾਮੋ ਤੁਹਾਡੇ ਕੋਲੇ ਵੀ ਹੈ, ਮਨ ਲੇਡੀਜ਼ ਕੋਲ ਵੀ ਹੈ, ਜੈਂਟਸ ਕੋਲ ਵੀ ਹੈ, ਸਾਰਿਆਂ ਦੇ ਕੋਲ ਮਨ ਹੈ ਆਪਣੇ ਕੋਲੇ।
ਮਨ ਮਾਮੋ ਤੁਹਾਡੇ ਕੋਲੇ ਵੀ ਹੈ, ਮਨ ਲੇਡੀਜ਼ ਕੋਲ ਵੀ ਹੈ, ਜੈਂਟਸ ਕੋਲ ਵੀ ਹੈ, ਸਾਰਿਆਂ ਦੇ ਕੋਲ ਮਨ ਹੈ ਆਪਣੇ ਕੋਲ।
ਕਿਉਂਕਿ ਗੁਰੂ ਜੀ ਸਾਡੇ ਮਨ ਨੂੰ ਇੰਜੈਕਸ਼ਨ ਦਿੰਦੇ ਨੇ, ਟੀਕਾ ਸਾਡੇ ਮਨ ਦੇ ਲਾਉਂਦੇ ਨੇ।
ਜੀ ਸਾਡੇ ਮਨ ਨੂੰ ਇੰਜੈਕਸ਼ਨ ਦਿੰਦੇ ਨੇ, ਟੀਕਾ ਸਾਡੇ ਮਨ ਦੇ ਲਾਉਂਦੇ ਨੇ।
ਮਨ ਹੀ ਹੈ ਜਿਹੜਾ ਸਾਡਾ ਬੰਦਰ ਟਪੂਸੀਆਂ ਮਾਰਦਾ ਹੈ, ਮਨ ਹੀ ਹੈ ਜਿਹੜਾ ਸਾਡਾ ਬਾਗੀ ਹੋਇਆ ਵਾ, ਮਨ ਹੀ ਹੈ ਜਿਹੜਾ ਸਾਡਾ ਮੈਲ ਦੇ ਨਾਲ ਭਰਿਆ ਹੋਵੇ,
ਮਨ ਹੀ ਹੈ ਜਿਹੜਾ ਸਾਡਾ ਬੰਦਰ ਮਾਰਦਾ ਹੈ, ਮਨ ਹੀ ਹੈ ਜਿਹੜਾ ਸਾਡਾ ਬਾਗੀ ਹੋਇਆ ਵਾ, ਹੀ ਹੈ ਜਿਹੜਾ ਸਾਡਾ ਮੈਲ ਦੇ ਨਾਲ ਭਰਿਆ ਹੋਵੇ,
ਮੈਲ ਦੇ ਨਾਲ ਇਹ ਲਿਬੜਿਆ ਹੋਵੇ,
ਮੈਲ ਦੇ ਨਾਲ ਇਹ ਲਿਬੜਿਆ ਹੋਵੇ,
ਇਹ ਨਿਰਮਲ ਨਹੀਂ ਹੁੰਦਾ।
ਇਹ ਨਿਰਮਲ ਨਹੀਂ ਹੁੰਦਾ।
ਮਨ ਮੈਲਾ
ਮਨ ਮੈਲਾ
ਸਭ ਕਿਛ ਮੈਲਾ,
ਸਭ ਮੈਲਾ,
ਤਨ ਧੋਤੈ ਮਨ ਅੱਛਾ ਨਾ ਹੋਏ, ਕਦੇ ਗੱਲ ਨਹੀਂ ਬਣੇਗੀ।
ਤਨ ਧੋਤੈ ਮਨ ਅੱਛਾ ਨਾ ਹੋਏ, ਕਦੇ ਗੱਲ ਨਹੀਂ ਬਣੇ।
ਜਨਮ ਜਨਮ ਕੋ ਇਸ ਮਨ ਕੋ ਮਲ ਲਾਗੀ, ਕਾਲਾ ਹੋਹਾ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਨ ਪਾਹੋ।
ਜਨਮ ਜਨਮ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਅੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਪਾਹੋ।
ਬੰਦਿਆ, ਜਿਵੇਂ ਕੋਹਲੂ ਵਾਲੀ ਲੀਰ ਨਹੀਂ ਸਾਫ ਸੁਥਰੀ ਹੁੰਦੀ, ਭਾਵੇਂ 100 ਵਾਰੀ ਧੋ ਲੈ ਉਹਨੂੰ,
ਬੰਦਿਆ, ਵਾਲੀ ਲੀਰ ਨਹੀਂ ਸਾਫ ਸੁਥਰੀ ਹੁੰਦੀ, 100 ਲਾਏ ਉਹਨੂੰ,
ਉਹ ਨਿਰਮਲ ਨਹੀਂ ਹੋਏਗੀ, ਪਵਿੱਤਰ ਨਹੀਂ ਹੋਏਗੀ।
ਨਿਰਮਲ ਨਹੀਂ ਹੋਏਗੀ, ਪਵਿੱਤਰ ਨਹੀਂ ਹੋਏਗੀ।
ਇਸੇ ਤਰ੍ਹਾਂ ਬੰਦੇ ਦਾ ਮਨ ਹੈ, ਜਿੰਨੇ ਮਰਜ਼ੀ ਤੀਰਥਾਂ ਦੇ ਨਹਾ ਲੈ,
ਇਸੇ ਤਰ੍ਹਾਂ ਬੰਦੇ ਦਾ ਮਨ ਹੈ, ਜਿੰਨੇ ਮਰਜ਼ੀ ਤੀਰਥਾਂ ਤੇ ਨਹਾ ਲੈ,
ਜਿੰਨੇ ਮਰਜ਼ੀ ਇਸ਼ਨਾਨ ਕਰ ਲੈ।
ਜਿੰਨੇ ਮਰਜ਼ੀ ਇਸ਼ਨਾਨ ਕਰ ਲੈ।
ਮੈਂ ਗੱਲ ਕਰਦਾ ਸਾਂ
ਕਰਦਾ ਸਾਂ
ਵੀ ਸਾਡੇ ਤਨ ਦੇ ਬਸਤਰ, ਸਾਡਾ ਤਨ ਗੰਦਾ ਹੋ ਜਾਏ,
ਵੀ ਸਾਡੇ ਤਨ ਦੇ ਬਸਤਰ ਸਾਡਾ ਤਨ ਗੰਦਾ ਹੋ ਜਾਏ,
ਇਹ ਧੋਤੇ ਜਾ ਸਕਦੇ ਨੇ, ਇਹਨਾਂ ਨੂੰ ਸਾਫ਼ ਸੁਥਰੇ ਕੀਤਾ ਜਾ ਸਕਦਾ ਹੈ।
ਇਹ ਧੋਤੇ ਜਾ ਸਕਦੇ ਨੇ, ਇਹਨਾਂ ਨੂੰ ਸਾਫ਼ ਸੁਥਰਾ ਕੀਤਾ ਜਾ ਸਕਦਾ ਹੈ।
ਤੇ ਮੇਰਾ ਬਾਬਾ ਨਾਨਕ ਕਹਿੰਦਾ, ਭਰੀਐ ਹੱਥ ਪੈਰ ਤਨ ਦੇਹ।
ਤੇ ਮੇਰਾ ਬਾਬਾ ਨਾਨਕ ਕਹਿੰਦਾ, ਭਰੀਐ ਪੈਰ ਤਨ ਦੇਹ।
ਸਾਡੇ ਪੈਰ ਸਾਡੇ ਹੱਥ ਗੰਦੇ ਹੋ ਗਏ, ਪਾਣੀ ਦੇ ਨਾਲ ਧੋ ਲਾਂਗੇ।
ਸਾਡੇ ਪੈਰ ਸਾਡੇ ਹੱਥ ਗੰਦੇ ਪਾਣੀ ਦੇ ਨਾਲ ਧੋ ਲਾਂਗੇ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੋਖੇ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਉਤਰ ਸੋਖੇ।
ਮੋਤ ਪਲੀਤੀ ਕੱਪੜ ਹੋਏ।
ਮੋਤ ਪਲੀਤੀ ਕੱਪੜ ਹੋਏ।
ਇਹਨਾਂ ਨੂੰ ਦਾਗ ਲੱਗ ਗਿਆ, ਇਹਨਾਂ ਤੇ ਕੋਈ ਗੰਦਾ ਛਿੱਟਾ ਲੱਗ ਗਿਆ, ਅਸੀਂ ਧੋ ਲੈਣਾ।
ਦਾਗ ਲੱਗ ਗਿਆ, ਇਹਨਾਂ ਤੇ ਕੋਈ ਗੰਦਾ ਛਿੱਟਾ ਲੱਗ ਗਿਆ, ਧੋ ਲੈ।
ਦੇ ਸਾਬੂਨ ਲਈਐ ਉਹ ਧੋਈ,
ਦੇ ਸਾਬੂਨ ਲਈਐ ਉਹ ਧੋਈ,
ਭਰੀਐ ਮਤ
ਭਰੀਐ ਮਤ
ਪਾਪਾਂ ਕੈ ਸੰਗ ਉਹ ਧੋਪੈ।
ਪਾਪਾਂ ਕੈ ਸੰਗ ਉਹ ਧੋਪੈ।
ਹੁਣ ਸਮੱਸਿਆ ਕੀ ਹੈ?
ਸਮੱਸਿਆ ਕੀ ਹੈ?
ਜਿਹੜੀ ਮੱਤ ਆ ਨਾ ਸਾਡੀ, ਉਹ ਪਾਪਾਂ ਦੇ ਨਾਲ ਭਰੀ ਪਈ ਹੈ।
ਜਿਹੜੀ ਮੱਤ ਆ ਨਾ ਸਾਡੀ, ਪਾਪਾਂ ਦੇ ਨਾਲ ਭਰੀ।
ਇਹ ਨਾਮ ਦੇ ਨਾਲ, ਵਾਹਿਗੁਰੂ ਦੀ ਬੰਦਗੀ ਨਾਲ, ਇਹ ਨਿਤਨੇਮ ਦੇ ਨਾਲ, ਸੇਵਾ ਦੇ ਨਾਲ, ਸਿਮਰਨ ਦੇ ਨਾਲ ਇਹਨੂੰ ਧੋਤਿਆ ਜਾ ਸਕਦਾ,
ਨਾਮ ਦੇ ਨਾਲ, ਵਾਹਿਗੁਰੂ ਦੀ ਬੰਦਗੀ ਨਾਲ, ਦੇ ਨਾਲ, ਸੇਵਾ ਦੇ ਨਾਲ, ਸਿਮਰਨ ਦੇ ਨਾਲ ਧੋਤਿਆ ਜਾ ਸਕਦਾ,
ਨਿਰਮਲ ਹੋ ਜਾਏਗੀ,
ਨਿਰਮਲ ਹੋ ਜਾਏ,
ਇਹਨੇ ਪਵਿੱਤਰ ਹੋ ਜਾਣਾ ਹੈ।
ਇਹ ਪਵਿੱਤਰ ਹੋ ਜਾਣਾ।
ਪਰ ਜੇ ਅਸੀਂ ਸਮਝੀਏ ਵੀ ਇਹ ਪਾਣੀ ਦੇ ਨਾਲ ਨਿਰਮਲ ਹੋ ਜਾਏਗੀ, ਪਵਿੱਤਰ ਹੋ ਜਾਏਗੀ, ਇਹ ਕਦੇ ਨਹੀਂ ਹੋਏਗਾ, ਭਾਵੇਂ ਤੁਸੀਂ ਪਾਣੀ ਦੇ ਵਿੱਚ ਚੁੰਬਾ ਮਾਰ ਕੇ ਬੈਠੇ ਰਹੋ।
ਜੇ ਅਸੀਂ ਸਮਝੀਏ ਵੀ ਇਹ ਪਾਣੀ ਦੇ ਨਾਲ ਨਿਰਮਲ ਹੋ ਜਾਏਗੀ, ਪਵਿੱਤਰ ਹੋ ਜਾਏਗੀ, ਇਹ ਕਦੇ ਨਹੀਂ ਹੋਏਗਾ, ਭਾਵੇਂ ਤੁਸੀਂ ਪਾਣੀ ਚੁੱਭਾ ਮਾਰ ਕੇ ਬੈਠੇ ਰਹੋ।